ਸ਼੍ਰੀ ਰਜਤ ਸਰੀਨ ਜੀ, ਸ਼੍ਰੀ ਰਜਤ ਸਰੀਨ ਜੀ ਨੂੰ ਬੇਨਤੀ ਹੈ ਕਿ ਉਹ ਵੀ ਮੰਚ ਦੇ ਉੱਪਰ ਆ ਜਾਣ ਅਤੇ ਆਪਣਾ ਸਨਮਾਨ ਹਾਸਲ ਕਰਨ। ਸ਼੍ਰੀ
अरे भैंसे पर यमराज चले भाई, भैंसे पर यमराज चले भाई, यम के दूत सभी आए जी, यम के दूत सभी आए जी, मिलजुल के सब खुशी मनाते, मिलजुल के सब खुशी मनाते, देखो नारद भी आए जी, देखो नारद।
ਹਾਂਜੀ, ਦੇਖਿਓ ਸਾਹਮਣੇ।
ਹੋਏ ਸਾਡੀ ਸਮੁੱਚੀ ਮੈਨੇਜਮੈਂਟ ਕਮੇਟੀ, ਇਹਨਾਂ ਦੇ ਸਹਿਯੋਗ, ਇਹਨਾਂ ਦਾ ਪਿਆਰ ਸਾਨੂੰ ਹਰ ਸਾਲ ਮਿਲਦਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਦਾ ਪਿਆਰ, ਇਹਨਾਂ ਦਾ ਸਹਿਯੋਗ ਹਮੇਸ਼ਾ
ਨਹੀਂ ਨਹੀਂ, ਥੱਲੇ ਨੂੰ ਕਰੋ, ਥੱਲੇ ਨੂੰ ਕਰੋ, ਥੱਲੇ ਨੂੰ। ਹਾਂ, ਆਈਦਾ ਰੋਸ਼ਨੀ ਪੈਂਦੀ ਸਾਹਮਣੇ।
ਹਰ ਸਾਲ ਸ਼ੋਭਾ
ਹਾਂ, ਹੁਣ ਠੀਕ ਹੈ।
ਭਾਜੀ, ਦੇਖੋ ਸਾਹਮਣੇ।
ਦੇ ਵਿੱਚ ਅਸੀਂ ਆਪਣਾ ਜੋ ਹਿੱਸਾ ਹੈ, ਆਪਣਾ ਯੋਗਦਾਨ ਜਿਹੜੇ ਇਸ ਸੁਸਾਇਟੀ ਨੂੰ ਹਮੇਸ਼ਾ ਪਾਉਂਦੇ ਰਹੀਏ। ਨੀਰਜ ਕੁੰਦਰਾ ਜੀ ਬਹੁਤ ਹੀ
आ गई है पालकी, जय महाकाल की। ਜੈ ਮਾਤਾ ਸ਼ੇਰਾਂ ਵਾਲੀ ਕਲੱਬ ਦੁਆਰਾ ਜੋ ਕਿ ਮਹਾਰਾਣੀ ਆਪਣਾ ਮਹਾਰਾਜ ਦੀ ਪਾਲਕੀ ਕੱਢੀ ਜਾ ਰਹੀ ਹੈ। ਬਟਾਲਾ ਸਾਰਾ ਹੀ ਭਗਤੀਮय ਹੋ ਗਿਆ ਹੈ। ਸਾਰ ਹਰ ਪਾਸੇ ਦੇਖੀਏ ਮਹਾਕਾਲ ਦੇ ਜੈਕਾਰੇ ਗੂੰਜ ਰਹੇ ਆ। ਇਸ ਕਰਕੇ ਮਾਈ ਦੇ ਅੱਗੇ ਆਪਾਂ ਵੀ ਪ੍ਰਾਰਥਨਾ ਕਰਦੇ ਹਾਂ ਕਿ ਇਸ ਕਲੱਬ ਨੂੰ ਇੱਦਾਂ ਹੀ ਯਥਾ ਸ਼ਕਤੀ ਦਿੰਦੇ ਰਹਿਣ ਤੇ ਇੱਦਾਂ ਹੀ ਧਾਰਮਿਕ ਕਾਰਿਆ ਕਰਦੇ ਰਹਿਣ। ਜੈ ਮਾਤਾ ਦੀ, ਜੈ ਸ਼ੰਕਰ ਕੀ।
ਮੈਂ ਨੀਰਜ ਢੋਲਾ, ਸਰਹੱਦੀ ਲੋਕ ਸੇਵਾ ਸਮਿਤੀ ਬਟਾਲਾ ਨਗਰ ਸੰਯੋਜਕ। ਅੱਜ ਜੈ ਮਾਤਾ ਸ਼ੇਰਾਂ ਵਾਲੀ ਮੀਆਂ ਮਹੱਲੇ ਵੱਲੋਂ ਮਹਾਮਾਈ ਦਾ ਜਾਗਰਣ ਰਾਤ ਨੂੰ ਅੱਜ ਜੋ ਸ਼ੋਭਾ ਯਾਤਰਾ ਮਹਾਕਾਲ ਦੀ ਕੱਢੀ ਜਾ ਰਹੀ ਹੈ, ਮੈਂ ਇਹਨਾਂ ਨੂੰ, ਜੈ ਮਾਤਾ ਸ਼ੇਰਾਂ ਵਾਲੀ ਕਲੱਬ ਵਾਲਿਆਂ ਨੂੰ, ਸਾਰਿਆਂ ਨੂੰ ਆਪਣੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਮਾਤਾ ਦੀ।
ਸ਼ੰਕਰ ਦੀ ਜੈ ਮਹਾਕਾਲ। ਜਿੱਦਾਂ ਕਿ ਸਾਰੇ ਸ਼ਹਿਰ ਨਿਵਾਸੀਆਂ ਨੂੰ, ਈਵਨ ਪੂਰੇ ਪੰਜਾਬ ਦੀ ਮੈਂ ਗੱਲ ਕਰ ਲਾਂ ਤੇ ਸਾਡੇ ਜੈ ਮਾਂ ਸ਼ੇਰਾਂ ਵਾਲੀ ਕਲੱਬ ਵੱਲੋਂ ਸ਼ਹਿਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਦੂਸਰੀ ਵਾਰ ਨਗਰ ਭ੍ਰਮਣ ਹੋ ਜਾ ਰਿਹਾ ਅ, ਮਹਾਦੇਵ ਜੀ ਦਾ। ਤੇ ਜਿੱਦਾਂ ਕਿ ਪਿਛਲੀ ਸਾਲ ਪਹਿਲੀ ਵਾਰ ਸੀਗਾ, ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਸੀਗਾ। ਇਸ ਸਾਲ ਜੋ ਅਸੀਂ ਲੋਕਾਂ ਕੋਲ ਉਮੀਦ ਕੀਤੀ ਸੀ, ਉਹਦੇ ਤੋਂ ਵੀ ਜ਼ਿਆਦਾ ਹੀ ਸਾਨੂੰ ਦੇਖਣ ਨੂੰ ਮਿਲਿਆ। ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਜਣੇ ਇਸ ਤਰ੍ਹਾਂ ਹੀ ਸਾਨੂੰ ਮਿਲ ਕੇ ਸਪੋਰਟ ਕਰੋ, ਤਾਂ ਕਿ ਅਸੀਂ ਆਪਣਾ ਨਹੀਂ, ਅਸੀਂ ਪ੍ਰਭੂ ਦੇ ਨਾਮ ਨੂੰ ਅੱਗੇ ਲੈ ਕੇ ਚੱਲ ਸਕੀਏ, ਆਪਣੇ ਹਿੰਦੂਤਵ ਨੂੰ ਭੁੱਲ ਨਾ ਸਕੀਏ, ਅਸੀਂ ਨਾਲ ਵੀ ਹੋਰ ਵੀ ਹਿੰਦੂਆਂ ਨੂੰ ਜਾਗਰੂਕ ਕਰ ਸਕੀਏ। ਬਸ ਇੰਨਾ ਹੀ ਕਹਿ ਸਕਾਂਗੇ। ਜੈ ਸ਼੍ਰੀ ਮਹਾਕਾਲ।
ਨਾਰੇ ਵੀਰ ਬਜਰੰਗੇ।
ਔਰ ਮੈਂ ਚਾ ਔਰ ਮੈਂ ਚਾਹੂੰਗਾ ਕਿ ਪੂਰੀ ਸ਼ੋਭਾ ਯਾਤਰਾ ਦੇ ਨਾਲ ਸਾਨੂੰ ਸਪੋਰਟ ਕਰਨ, ਸਾਡੇ ਨਾਲ ਪੈਦਲ ਚੱਲਣ, ਸਾਡੇ ਨਾਲ ਨਹੀਂ, ਭੋਲੇਨਾਥ ਦੇ ਨਾਲ ਪੈਦਲ ਚੱਲਣ ਤੇ ਸਾਨੂੰ ਸਪੋਰਟ ਕਰਨ। ਜੈ ਸ਼੍ਰੀ ਮਹਾਕਾਲ।
ਯਾਤਰਾ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਸਮਾਪਤ?
ਸ਼ੋਭਾ ਯਾਤਰਾ ਪੁਰਾਣੀ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਮੀਆਂ ਮਹੱਲੇ ਤੱਕ ਪਹੁੰਚੇਗੀ ਔਰ ਉੱਥੇ ਅੱਗੋਂ ਜਿਹੜੇ ਵੱਖ-ਵੱਖ ਕਲਾਕਾਰ ਭੋਲੇਨਾਥ ਦੇ ਆਸ਼ੀਰਵਾਦ ਦੇ ਨਾਲ ਆ ਰਹੇ ਨੇ, ਉਹਨਾਂ ਸਾਰਿਆਂ ਦਾ ਉਤਸ਼ਾਹ ਤੁਸੀਂ ਮਨਾ ਸਕਦੇ ਹੋ। ਜੈ ਸ਼ੰਕਰ, ਜੈ ਮਹਾਕਾਲ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਜੈ।
ਜੈ ਮਾਂ ਸ਼ੇਰਾਂ ਵਾਲੀ ਕਲੱਬ ਵੱਲੋਂ ਇਸ ਵਾਰ ਬਟਾਲੇ ਵਿੱਚ ਦੂਸਰੀ ਵਾਰ ਨਗਰ ਭ੍ਰਮਣ ਮਹਾਕਾਲ ਜੀ ਦੀ ਸਵਾਰੀ ਦਾ ਹੋ ਰਿਹਾ। ਮੈਂ ਸਾਰੇ ਕਲੱਬ ਮੈਂਬਰਾਂ ਨੂੰ ਅਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਇਸ ਯਾਤਰਾ ਵਿੱਚ ਹੁੰਮ ਹੁਮਾ ਕੇ ਪਹੁੰਚਣ। ਜਿਹੜਾ ਵੀ ਇਹ ਕਲੱਬ ਉਪਰਾਲਾ ਕਰ ਰਿਹਾ, ਇਹ ਬਟਾਲੇ ਵਿੱਚ ਮੇਰੇ ਖਿਆਲ ਦੂਸਰੇ ਸਾਲ ਦੂਸਰੀ ਵਾਰੀ ਇਹਨਾਂ ਦੀ ਯਾਤਰਾ ਕੱਢੀ ਜਾ ਰਹੀ ਹੈ। ਵੱਡੇ ਪੱਧਰ ਤੇ ਸ਼ਿਵ ਭਗਤ ਇੱਥੇ ਪਹੁੰਚੇ ਨੇ ਅਤੇ ਸਾਰੇ ਹੀ ਕਲੱਬ ਵਾਸੀਆਂ ਦੇ ਸਹਿਯੋਗ ਨਾਲ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਹ ਯਾਤਰਾ ਕੱਢੀ ਜਾ ਰਹੀ ਹੈ।
ਚਰਨਾਂ ਦੇ ਵਿੱਚ ਉਹਨਾਂ ਦਾ ਗੁਣਗਾਨ ਕਰਦੇ ਹੋਏ ਅਸੀਂ ਸਾਰੇ ਸ਼ਹਿਰ ਦੇ ਵਿੱਚੋਂ ਨਿਕਲਦੇ ਹੋਏ ਅਸੀਂ ਰਾਮਲੀਲਾ ਗਰਾਊਂਡ ਮੀਆਂ ਮਹੱਲਾ ਬਟਾਲਾ ਤੱਕ ਅਸੀਂ ਪਹੁੰਚੀਏ ਤੇ ਪ੍ਰਭੂ ਚਰਨਾਂ ਦਾ ਆਸ਼ੀਰਵਾਦ ਜਿਹੜਾ ਆ ਉਹ ਅਸੀਂ ਪ੍ਰਾਪਤ ਕਰੀਏ।
ਅੱਜ ਬਹੁਤ ਹੀ ਖੁਸ਼ੀ ਦਾ ਸਮਾਂ ਹੈ ਕਿ ਸ਼੍ਰੀ ਮਹਾਕਾਲ ਸੇਵਾ ਸੁਸਾਇਟੀ ਦੀ ਤਰਫੋਂ ਅੱਜ ਸ਼੍ਰੀ ਮਹਾਕਾਲ ਜੀ ਦੀ ਸ਼ੋਭਾ ਯਾਤਰਾ ਕੱਢਣ ਵਾਸਤੇ ਜਾ ਰਹੇ ਨੇ ਔਰ ਇਹ ਦੂਸਰਾ ਇਹਨਾਂ ਦਾ ਪ੍ਰੋਗਰਾਮ ਹੈ ਔਰ ਬਹੁਤ ਹੀ ਇੱਕ ਧਾਰਮਿਕ ਪ੍ਰਵਿਰਤੀ ਦੇ ਲੋਕ ਜਿਹੜੇ ਨੇ ਇਸ ਸੰਸਥਾ ਦੇ ਵਿੱਚ ਜੁੜੇ ਨੇ ਔਰ ਇਹਨਾਂ ਦਾ ਪ੍ਰੋਗਰਾਮ ਜਿਹੜਾ ਹਰ ਸਾਲ ਦੇਖਣਯੋਗ ਹੁੰਦਾ ਹੈ ਔਰ ਭਗਵਾਨ ਸ਼ੰਕਰ ਨੂੰ ਸਮਰਪਿਤ ਇਹ ਪ੍ਰੋਗਰਾਮ ਹੈ।
ਜਿੰਨੇ ਵੀ ਇੱਥੇ ਆਏ ਪਤਵੰਤੇ ਸੱਜਣ ਨੇ, ਮੈਂ ਸਾਰਿਆਂ ਅੱਗੇ ਬੇਨਤੀ ਕਰਾਂਗਾ ਕਿ ਕੋਈ ਵੀ ਜਾਵੇ ਨਾ। ਅਸੀਂ ਸਾਰਿਆਂ ਨੇ ਰਾਮ ਰਾਮਲੀਲਾ ਗਰਾਊਂਡ ਤੱਕ ਜਾਣਾ ਹੈ ਸ਼ੋਭਾ ਯਾਤਰਾ ਦੇ ਨਾਲ ਪ੍ਰਭੂ ਭੋਲੇ ਸ਼ੰਕਰ ਦੇ ਗੁਣਗਾਨ ਕਰਦੇ ਹੋਏ।
ਔਰ ਅਸੀਂ ਭਗਵਾਨ ਸ਼ੰਕਰ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਸੰਸਥਾ ਦੇ ਤਮਾਮ ਜਿੰਨੇ ਵੀ ਅਹੁਦੇਦਾਰ ਨੇ, ਉਹਨਾਂ ਨੂੰ ਦਿਨ ਦੁਗਣੀ ਔਰ ਰਾਤ ਚੌਗੁਣੀ ਤਰੱਕੀ ਕਰੇ ਔਰ ਬਟਾਲਾ ਨਿਵਾਸੀਆਂ ਨੂੰ ਵੀ ਇਸ ਮੌਕੇ ਦੇ ਉੱਤੇ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ।
ਸੋ ਸਾਰਿਆਂ ਅੱਗੇ ਬੇਨਤੀ ਹੈ ਕਿ ਸਿਰਫ ਦਸ ਮਿੰਟ ਦਾ ਸਮਾਂ ਹੋਰ ਹੈ, ਇਸ ਤੋਂ ਬਾਅਦ ਮਹਾਕਾਲ ਜੀ ਦੀ ਸ਼ੋਭਾ ਯਾਤਰਾ ਜਿਹੜੀ ਹੈ ਇੱਥੋਂ ਆਰੰਭ ਕਰ ਦਿੱਤੀ ਜਾਵੇਗੀ।
ਸੋ ਇਸ ਮੌਕੇ ਤੇ ਮੈਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਉਹ ਸ਼੍ਰੀ ਮਹਾਕਾਲ ਸੁਸਾਇਟੀ ਹੈ, ਇਹਨਾਂ ਨੇ ਪਿਛਲੀ ਵਾਰ ਵੀ ਬਹੁਤ ਸੋਹਣਾ ਸਮਾਗਮ ਇਹ ਵਾਲਾ ਕਰਾਇਆ ਔਰ ਇਸ ਵਾਰ ਵੀ ਬਹੁਤ ਵਧੀਆ ਕਰ ਰਹੇ ਨੇ। ਔਰ ਇੱਥੇ ਐਮਐਲਏ ਸਾਹਿਬ ਨੇ ਆਪ ਪਹੁੰਚਣਾ ਸੀ, ਅੱਜ ਉਹ ਚੰਡੀਗੜ੍ਹ ਨੇ, ਇਸ ਲਈ ਆਪਾਂ ਉਹਨਾਂ ਦੀ ਹਾਜ਼ਰੀ ਵੀ ਲਵਾਉਣ ਆਏ ਹਾਂ ਇੱਥੇ। ਔਰ ਇਹਨਾਂ ਦੇ ਸਾਰੀ ਟੀਮ ਮੈਂਬਰਾਂ ਨੂੰ ਮੈਂ ਬਹੁਤ ਬਹੁਤ ਆਪਣੇ ਸਾਰੇ ਪਰਿਵਾਰ ਵੱਲੋਂ ਔਰ ਸਾਰੀ ਆਮ ਆਦਮੀ ਪਾਰਟੀ ਟੀਮ ਵੱਲੋਂ, ਸਾਰਿਆਂ ਵੱਲੋਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਜੀ।
ਅਚਲੇਸ਼ਵਰ ਧਾਮ ਬਟਾਲਾ ਦੀ ਇਤਿਹਾਸਿਕ ਅਤੇ ਧਾਰਮਿਕ ਪਵਿੱਤਰ ਸਥਾਨ ਸ਼੍ਰੀ ਅਚਲੇਸ਼ ਰਣਜੀਤ ਜੀ,
ਧੰਨਵਾਦ ਤੁਹਾਡਾ।
ਅੱਜ ਜੋ ਅੱਜ ਜੋ ਮਹਾਕਾਲ ਜੀ ਦੀ ਸ਼ੋਭਾ ਯਾਤਰਾ ਨਿਕਲ ਰਹੀ ਹੈ, ਦੂਸਰੀ ਯਾਤਰਾ ਹੈ।
ਅਚਲੇਸ਼ਵਰ ਧਾਮ ਬਟਾਲਾ ਤੋਂ।
ਮੈਂ ਆਪਣੇ ਵੱਲੋਂ, ਆਪਣੀ ਸੁਸਾਇਟੀ ਵਿਸ਼ਵਾਸ ਫਾਊਂਡੇਸ਼ਨ ਵੱਲੋਂ ਇਹਨਾਂ ਸਾਰੇ ਮੈਂਬਰਾਂ ਨੂੰ ਮਹਾਕਾਲ ਜੀ ਦੇ ਚਰਨਾਂ ਦੇ ਵਿੱਚ ਨਮਨ ਕਰਨਾ ਔਰ ਆਪਣੇ ਵੱਲੋਂ, ਆਪਣੀ ਸੁਸਾਇਟੀ ਵਿਸ਼ਵਾਸ ਫਾਊਂਡੇਸ਼ਨ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਬੜੀ ਭਵਯ ਤੇ ਬੜੀ ਖੂਬਸੂਰਤ ਯਾਤਰਾ ਜਿਹੜੀ ਆ, ਇਹ ਹੁਣੇ ਤਿਆਰ ਹੈ ਔਰ ਸਾਰੇ ਸ਼ਹਿਰ ਦਾ ਭ੍ਰਮਣ ਕਰਦੀ ਹੋਈ ਅਚਨੀ ਗੇਟ ਜਾ ਕੇ ਸਮਾਪਤ ਹੋਣੀ।
ਹੁਣ ਮੈਂ ਬੇਨਤੀ ਕਰਾਂਗਾ ਕਿ ਆਪਣੀ ਜੋ ਪ੍ਰੈਸ ਹੈ, ਪ੍ਰੈਸ ਮੀਡੀਆ ਤੋਂ ਆਪਣੇ ਜੋ
ਧੰਨਵਾਦ।